ਕੋਈ ਨਹੀਂ, ਹਸਪਤਾਲ ਕੋਈ ਨਹੀਂ, ਨੌਕਰੀ ਕੋਈ ਨਹੀਂ। ਸਾਧ ਸੰਗਤ ਜੀ, ਇਹ ਮੁਲਾਜ਼ਮਾਂ ਦੀ ਪੈਨਸ਼ਨ ਖਾ ਗਏ, ਪੁਰਾਣੀ ਪੈਨਸ਼ਨ ਬਹਾਲ ਨਹੀਂ ਕਰਦੇ, ਪੁਰਾਣੀ ਜਿਹੜੀ ਟੀਏ ਡੀਏ ਉਹ ਖਾ ਗਏ। ਨਾ ਮੁਲਾਜ਼ਮ ਠੋਕਤਾ, ਨੌਜਵਾਨ ਠੋਕਤਾ, ਵਪਾਰੀ ਠੋਕਤਾ, ਸਾਧ ਸੰਗਤ ਜੀ, ਦੁਕਾਨਦਾਰ ਠੋਕਤਾ, ਕਿਸਾਨ ਠੋਕਤਾ, ਖੇਤ ਮਜ਼ਦੂਰ ਠੋਕਤਾ। ਤੇ ਕੀ ਹੁਣ ਮੌਕਾ ਨਹੀਂ ਆਇਆ ਇਹਨਾਂ ਨੂੰ ਠੋਕਣ ਦਾ? ਦੱਸੋ, ਜੇ ਆਇਆ ਮੌਕਾ ਤਾਂ ਛੱਡੋ ਜੈਕਾਰਾ। ਜੈਕਾਰਾ ਟਿਕਾ ਕੇ ਛੱਡਿਓ ਕਿ ਐਮਐਲਏ ਵੀ ਬੁੜਕ ਕੇ ਡਿੱਗੇ ਕੁਰਸੀ ਤੋਂ। ਐਮਐਲਏ ਦਾ ਨਾ ਇੱਕ ਅੱਧਾ ਚਮਚਾ ਹੋਣਾ ਇੱਥੇ ਸਪੀਕਰ ਲਾਈ ਬੈਠਿਆ ਹੋਣਾ ਕਿ ਵੇਖੀਂ ਮਜੀਠੀਆ ਕੀ ਕਹਿ ਕੇ ਜਾਂਦਾ। ਜੇ ਮਜੀਠੀਆ ਕਹਿ ਕੇ ਚੱਲਿਆ ਕਿ ਤੈਨੂੰ ਵੱਟੋ ਵੱਟ ਨਾ ਭਜਾਇਆ ਤੇ ਸਾਨੂੰ ਫਿਰ ਲੋਕਾਂ ਦਾ ਨੁਮਾਇੰਦਾ ਨਾ ਕਹਿ ਦੀਂ। ਤੇਰੇ ਬਲਕੌਰੇ ਵਰਗੇ, ਤੇਰੇ ਕਟਾਰੂਚੱਕ ਵਰਗੇ ਦਿਨ ਉਹਨਾਂ ਦੀ ਪੁੱਠੀ ਗਿਣਤੀ ਸ਼ੁਰੂ ਹੈ ਪੰਜਾਬ ਦੀ ਧਰਤੀ ਤੇ। ਇਹ ਜਿਹੇ ਲੋਕ ਕਦੇ ਮਾਫ ਨਹੀਂ ਕੀਤੇ ਜਾ ਸਕਦੇ। ਅੱਜ ਤੁਸੀਂ ਇਨਕੁਆਇਰੀਆਂ ਉਹਨਾਂ ਦੀਆਂ ਸਿੱਧੀਆਂ ਕਰਾ ਦਿਓ ਤੇ ਸਰਕਾਰਾਂ ਕਿਹੜਾ ਨਹੀਂ ਬਦਲਣੀਆਂ? ਸਰਕਾਰਾਂ ਵੀ ਬਦਲਣਗੀਆਂ, ਨਿਜ਼ਾਮ ਵੀ ਬਦਲਣਗੇ, ਮਗਰ ਕਾਨੂੰਨ ਲਾਗੂ ਹੋਊਗਾ। ਥਾਣੇਦਾਰ ਵੀਰੋ, ਮੇਰੀ ਤੁਹਾਨੂੰ ਬੇਨਤੀ ਹੈ, ਕਿਸੇ ਨੇ ਮਾੜਾ ਮੋਟਾ ਪੈਗ ਲਾਇਆ ਹੋਵੇ ਤੇ ਤੁਸੀਂ ਫੜ ਕੇ ਉਹਨੂੰ ਅੰਦਰ ਦੇ ਦਿੰਦੇ ਹੋ ਕਿ ਨਹੀਂ ਦੇ ਦਿੰਦੇ? ਦੇ ਦਿੰਦੇ ਹੋ ਨਾ ਕਿ ਨਹੀਂ ਭਾਈ, ਸ਼ਰਾਬ ਪੀਤੀ ਆ, ਤੂੰ ਗੱਡੀ ਨਹੀਂ ਚਲਾ ਸਕਦਾ, ਤੂੰ ਸ਼ਰਾਬ ਪੀਤੀ ਆ, ਤੂੰ ਟਰੈਕਟਰ ਨਹੀਂ ਚਲਾ ਸਕਦਾ। ਤੇ ਭਾਈ, ਇਹ ਕਾਹਦਾ ਕਾਨੂੰਨ ਹੈ? ਸ਼ਰਾਬ ਪੀ ਕੇ ਪੰਜਾਬ ਚਲਾਉਣ ਨੂੰ ਫਿਰਦਾ ਜੁਗਨੂ, ਇਹਨੂੰ ਫੜ ਕੇ ਕਦੋਂ ਅੰਦਰ ਦੇਣਾ? ਇਸ ਲਈ ਮੇਰੇ ਵੀਰੋ, ਕਾਨੂੰਨ ਲਾਗੂ ਕਰੋ, ਤੁਸੀਂ ਕਾਨੂੰਨ ਦੇ ਰਖਵਾਲੇ ਆ। ਕਾਨੂੰਨ ਤੋੜਨ ਵਾਲੇ ਦੀ ਇੱਥੇ ਕੋਈ ਜਗ੍ਹਾ ਨਹੀਂ। ਇਸ ਆਸ ਨਾਲ, ਇਸ ਉਮੀਦ ਨਾਲ ਕਿ ਤੁਸੀਂ ਪਿੰਡ ਪਹਿਰਾ ਲਾ ਕੇ ਰੱਖੋਗੇ। ਔਰ ਖੁੱਡੀਆਂ ਸਾਹਿਬ, ਇਹ ਤੁਹਾਡੀ ਇੱਕ ਵਜ਼ੀਰ ਸੀ ਜਿਹੜੀ ਕਹਿੰਦੀ ਸੀ ਐ, ਪਤਾ ਨਾ ਕਿਹੜੀ ਵਜ਼ੀਰ, ਜਿਹੜੀ ਕਹਿੰਦੀ ਸੀ ਅਸੀਂ ਐਮਐਸਪੀ ਦਵਾਂਗੇ, ਮੋਦੀ ਦਵੇ ਨਾ ਦਵੇ ਅਸੀਂ ਦਵਾਂਗੇ, ਦਿੱਤੀ? ਜਿਹੜੀ ਕਹਿੰਦੀ ਸੀ ਤੁਹਾਡਾ ਨੁਕਸਾਨੀ ਗਈ ਕੋਈ ਫਸਲ, ਅਸੀਂ ਬੱਕਰੀ ਦੇ ਪੈਸੇ ਵੀ ਦਵਾਂਗੇ, ਅਸੀਂ ਮੁਰਗੀਆਂ ਦੇ ਵੀ ਪੈਸੇ ਦਵਾਂਗੇ, ਮਿਲ ਗਈ ਜੀ ਪੈਸੇ ਕੋਈ ਬੱਕਰੀਆਂ ਤੇ ਮੁਰਗੀਆਂ ਦੇ? ਜਿਹੜੇ ਕਹਿੰਦੇ ਸੀ 20,000 ਪਹਿਲਾਂ ਆਊ ਤੇ ਗਰਦੌਰੀ ਮਗਰੋਂ ਹੋਊ, ਉਹ ਖਲੋਤੇ ਇਲੈਕਸ਼ਨ ਤੇ। ਉਹਨੂੰ ਕਹ ਪਹਿਲਾਂ ਤਾਂ ਮੁਰਗੀਆਂ ਦਾ ਪੈਸਾ ਇੱਥੇ ਰੱਖ, ਬੱਕਰੀਆਂ ਦਾ ਪੈਸਾ ਇੱਥੇ ਰੱਖ, ਫਸਲ ਨੁਕਸਾਨੀ ਦਾ ਪੈਸਾ ਇੱਥੇ ਰੱਖ, ਗੁਲਾਬੀ ਸੁੰਡੀ ਨਾਲ ਨੁਕਸਾਨੀ ਗਈ ਫਸਲ, ਪੈਸਾ ਇੱਥੇ ਰੱਖ, ਐਮਐਸਪੀ ਦਾ ਪੈਸਾ ਇੱਥੇ ਰੱਖ, ਤੇ ਫੇਰ ਕਿਤੇ ਗੱਲ ਕਰੀਂ, ਨਹੀਂ ਤਾਂ ਨੱਪ ਦਿਓ ਕਿੱਲੀ, ਚੱਕ ਦਿਓ ਫੱਟੇ, ਕਰਾ ਦਿਓ ਤੱਕੜੀ ਦੀ।
ਬਹੁਤ ਬਹੁਤ ਧੰਨਵਾਦ ਬੀਬਾ ਹਰਸਿਮਰਤ ਕੌਰ ਬਾਦਲ ਜੀ ਵੱਲੋਂ। ਔਰ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸੇਖੋਂ ਸਾਹਿਬ ਤੁਹਾਨੂੰ, ਤੁਹਾਡੇ ਵਰਕਰ ਸਾਹਿਬਾਨਾਂ ਨੂੰ, ਤੁਹਾਡੀ ਸਮੁੱਚੀ ਟੀਮ ਨੂੰ, ਅੱਜ ਮੌੜ ਹਲਕੇ 'ਚ ਜੋ ਹਨੇਰੀ ਆਈ ਹੈ, ਮੈਨੂੰ ਨਹੀਂ ਲੱਗਦਾ ਕੋਈ ਪਾਰਟੀ ਇਸ ਹਨੇਰੀ ਅੱਗੇ ਟਿਕੂਗੀ। ਜਿੱਤ ਤੱਕੜੀ ਦੀ ਹੋਊਗੀ, ਜਿੱਤ ਪੰਜਾਬ, ਪੰਜਾਬੀ, ਪੰਜਾਬੀਅਤ ਦੀ ਹੋਊਗੀ। ਬਹੁਤ ਬਹੁਤ ਧੰਨਵਾਦ।